ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ।
ਹਾਂਜੀ।
ਦੋਸਤੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਹਰ ਮੰਗਲਵਾਰ ਇੱਥੇ ਮੰਡੀ ਲੱਗਦੀ ਆ।
ਇਹਨਾਂ ਨੂੰ ਸਮੰਡਣ
ਚੰਗੇ ਸੌਦੇ ਹੁੰਦੇ ਆ ਦੋਸਤੋ ਤੇ ਚੰਗੇ ਨਗ ਆਉਂਦੇ ਆ।
ਉਹ ਮੈਂ ਆ ਕੀ ਦਾ ਬੱਕਰਾ। ਜੱਗੇ ਓਏ, ਓ ਜੱਗੇ, ਜੱਗੇ।
ਹਾਂ ਬਾਈ। ਲੈ ਚੱਲ ਰਾਜੀ ਬਾਬੇ ਨੂੰ।
ਚੰਗੇ ਸੌਦੇ ਹੁੰਦੇ ਆ ਦੋਸਤੋ ਤੇ ਤੁਸੀਂ ਵੀ ਹਰ ਮੰਗਲਵਾਰ ਇੱਥੇ ਮੰਡੀ ਤੇ ਪਹੁੰਚਿਆ ਕਰੋ। ਆਹ ਨਗ ਬਾਬੇ ਕੋਟਕਪੂਰੇ ਤੋਂ ਆਏ ਆ ਜਥੇਦਾਰ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੈਂ?
ਵਧੀਆ ਜੀ। ਜਿਵੇਂ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਨਾਲ।
ਤੈਨੂੰ ਪਤਾ ਯਾਰ ਗੱਡੀ ਕਾ ਮਜਬੂਰ ਆ ਪੱਟ ਦਾ।
ਲੈ ਠੀਕ ਹੈ।
ਵੇਖੀ ਬਈ ਦੰਦ ਦੁੰਦ ਵੇਖ ਲਈ ਕੁਲਦੀਪ।
ਸਿੰਗ ਵੀ ਟੁੱਟਿਆ ਨਾ।
ਕਾਸੇ ਅੰਦਰੋਂ ਪਾਈ ਖੜੀ ਹੈ, ਬਾਹਰੋਂ ਨਹੀਂ, ਅੰਦਰੋਂ ਪਾਈ ਖੜੀ ਹੈ।
ਕਾਸੇ।
ਹਾਂ, ਵੇਲਾ ਦੂਜਾ।
ਦੰਦ ਉਹ ਛੀ ਦੱਸੀ ਜਾਂਦਾ।
ਕੌਣ ਆਂਹਦਾ ਛੀ ਹੈ ਬਾਈ ਯਾਰ?
ਆ ਬਾਈ ਆਖੀ ਜਾਂਦਾ।
ਦਿੰਦਾ ਨਾ ਜੇ ਛੀ ਹੋਣ ਤਾਂ ਤੇ ਫੇਰ।
ਅੱਠ ਆ, ਸੂਣ ਵਾਲੀ ਆ ਹਨਾ? 4 ਮਹੀਨੇ ਦੀ ਗੱਭਣ ਆ ਬਾਈ।
ਤੇਰੀ ਆ ਕਾਠ ਵੇਲ ਕਿੱਡਾ ਕਰਦੇ ਵੇਖ ਲਾ ਹਮ ਸਵਾਲ।
ਕਰਦੇ ਜਵਲਾਂ ਦੀ ਯਾਰ।
ਲੈ ਬੋਲ।
ਉਦਾਂ ਤਾਂ ਕਰੇ ਨਹੀਂ ਹੋਣਾ ਯਾਰ।
ਹੱਥ ਕੱਢ ਬਾਹਾਂ ਚੋਂ।
ਵੇਚਤੀ ਬੱਕਰੀ ਤੇਰੀ।
ਨਹੀਂ, ਦੱਸ।
12 ਚੋਂ ਲਿਖਾਈ ਤੇਰੀ।
ਉਹ 10 ਕੋਈ ਘੱਟ
ਵੇਚਣੀ ਹੈ।
ਨਹੀਂ, ਮੈਂ ਕਿਹਾ ਭਾਵੇਂ ਵੇਚਣੀ ਹੈ, ਮੈਂ ਵੀ ਵੇਚਣੀ ਹੈ ਦੂਜਾ।
ਹੋਰ ਫਿਰ?
ਰੁਪਈਆ 15,000 ਲਾਉਂਗਾ ਦੂਜਾ।
ਹਾਂ ਨਾ।
ਹਾਂ ਨਹੀਂ।
ਬਾਈ ਯਾਰ, ਫਿਰ ਇਹ ਕਿੱਥੇ ਵੇਚੂਗਾ?
ਨਹੀਂ ਵੇਚਣੀ ਗਾਂ, ਅਸੀਂ ਵਪਾਰੀ ਅਸੀਂ ਕਿਹੜਾ ਬਣਵਾ।
ਵੇਚ ਲੈ, ਵੇਚ ਜਾ।
ਲੈ ਤੇ ਕਿੱਥੇ ਵੇਚ ਲਵਾਂ, ਛੱਡੀ ਨਾ ਕਸਰੀ।
ਐ ਨੂੰ ਮੂੰਹ ਕਰਕੇ ਖੜ, ਉਰੇ ਨੂੰ ਮੂੰਹ ਕਰਕੇ।
ਕਸਰੀ ਨਾ ਛੱਡੀ ਤੂੰ ਵਿੱਚ।
ਹਾਂ, ਵੇਚਣ ਵਾਲੀ ਗੱਲ ਕਰ, ਜਿਹੜੀ ਗੱਲ ਆ। ਅਗਲੇ ਦਾ ਵੀ ਰੋਟੀ ਦਾ ਮਸਲਾ ਹੈ।
ਇਹ ਤੂੰ ਵੇਖ, ਅਸੀਂ ਗੱਡੀ ਉਤਰੇ ਆ ਪਹਿਲੀ ਵਾਰ ਤੈਨੂੰ।
ਹਮਾਰਾ ਕਰੀਏ ਦਿੰਦਾ ਤਾਂ ਹੈ ਨਹੀਂ ਗਾ ਇਹ।
ਫਿਰ ਹੋਰ ਕਿਸੇ ਦੇ ਕੰਮ ਦੀ।
ਓਏ।
ਹਾਂ, ਫੇਰ ਹੀ ਫਾਇਦਾ, ਫਿਰ ਮੈਂ ਗਾਂਹ ਨੂੰ ਮੈਂ ਉਹਨੂੰ
ਉਹ ਦੇ ਦੇ ਬੰਦੇ ਆ ਯਾਰ।
ਦੇ ਦੇ ਯਾਰ ਬਾਈ, ਹੁਣ ਤਾਂ ਪੈਸੇ ਬਹੁਤ ਲਾ ਤੇ।
ਨਹੀਂ ਨਹੀਂ, ਬਹੁਤ ਨਹੀਂ।
12.5 ਯਾਰ।
13 ਦੇ ਦੇ, 13 ਕਰ ਦੇ।
ਚਾ ਬਸ ਫਿਰ 13।
12 ਆਖਿਆ, 12.5।
ਬਸ ਫਿਰ ਕਹਿ ਲਾ ਛੱਡ ਪਰੇ।
ਬਾਈ ਨਹੀਂ।
ਹੋਰ ਫੜ ਯਾਰ, ਐਂ ਹੁੰਦੇ ਨੇ ਸੌਦੇ ਕੋਈ
ਮੈਂ ਵੀ ਨਹੀਂ ਲਾਤੀ ਛੱਡ।
ਬਾਈ ਯਾਰ, ਤੇਰਾ ਧੱਕਾ ਹੁਣ।
ਮੈਂ ਕਿੱਥੇ ਵੇਚ, ਉਹ ਨਹੀਂ ਯਾਰ, ਮੈਂ ਕਿੱਥੇ ਵੇਚ ਲੂੰਗਾ ਬਾਈ ਯਾਰ।
ਹੈਗਾ ਜਾਨਵਰ
ਨਹੀਂ।
ਲਓ ਬਈ, ਆਹ ਬੱਕਰੀ ਆ, 13,000 ਦਾ ਸੌਦਾ ਹੋ ਗਿਆ।
ਉਹ ਨਹੀਂ ਬਾਈ ਯਾਰ।
ਹੋਰ ਯਾਰ, ਕੋਈ ਕਸਰ ਨਹੀਂ ਛੱਡੀ ਹੁਣ ਤਾਂ ਬੰਦੇ।
ਗਾਂ ਉਹਨੇ ਵੇਚਣੀ ਆ, ਹਜੇ ਨਹੀਂ ਪਤਾ ਵੀ ਇਹਨਾਂ ਨੂੰ ਨਫਾ ਦੇਣਾ ਹੈ ਕਿ ਬਰਾਬਰ ਹੀ ਕਰਨੇ ਆ।
ਹੁਣ ਉਹਨੇ ਬੱਕਰੇ ਬੱਤੀ ਨਹੀਂ ਵੇਚੀ ਉਹਨੇ।
ਅੱਗੇ ਨਾ।
ਆ ਜਾ।
ਹਾਂ ਬਈ, ਲਾਇਆ ਕੁਛ ਮੋਟੂ ਇਹਦਾ? ਇਹਦਾ ਬਾਬਾ ਕੀ ਆਂਦਾ ਬਈ? ਸਹੀ ਗੱਲ ਆ।
ਤੇਰੀ ਰੱਖ
ਕਿੰਨੇ ਚ ਰੱਖ ਲਈ ਬਾਬਾ?
ਕਹਿੰਦਾ ਨਹੀਂ ਵੇਚਣੀ।
ਕਿੰਨੇ ਚ ਰੱਖ ਲਈ?
ਕਿੰਨੇ? ਉਹ ਕਹਿੰਦਾ ਨਹੀਂ ਨਾ ਦੇ।
ਇਹ ਥੋੜੀ ਹੁੰਦੀ ਹੈ ਗੱਲ ਬਾਬਾ ਯਾਰ।
ਚੱਲ ਇੱਕ ਉਹਨੇ ਰੱਖ ਲਈ, ਹੁਣ ਕਹਿੰਦਾ ਮੈਂ ਘਰੇ ਰੱਖ ਲੈਣੀ ਹੈ, ਬਾਕੀ ਆ ਖੜੀ ਇੱਕ ਹੋਰ ਲੈ ਲਓ।
ਨਹੀਂ ਉਹ ਨਹੀਂ ਹੋਣੀ।
13.5 ਤੇ ਮੈਂ ਲਿਖਾਈ ਇਹਨਾਂ ਨੂੰ ਕਹਿ ਦੀ, ਹੁਣ ਮੈਂ ਲਿਖਾਈ ਇਹਨਾਂ ਨੂੰ ਪਾ ਦਿੰਦਾ।
ਚੱਲ ਪਾ ਦੇ ਲਿਖਾਈ ਉਹਨੂੰ, ਕੋਈ ਨਹੀਂ ਹੁੰਦਾ ਯਾਰ।
ਹੋਈ ਐਨ ਕਰਾ ਜਗਿਆ।
ਠੀਕ ਹੈ ਯਾਰ।
ਹੋਰ ਬਾਈ?
ਅਸੀਂ ਕਰਦੀ ਅਸੀਂ ਕਰਦੀ।
ਕਰ ਦਿਓ।
ਕਰਦੇ ਯਾਰ।
ਕਰ ਯਾਰ, ਹੋ ਗਿਆ ਯਾਰ ਸੌਦਾ। ਓ ਨਾ ਚੀੜਾ ਹੋ ਹੁਣ ਤੂੰ। ਓ ਜਾਣ ਦੇ, ਜਾਣ ਦੇ, ਜਾਣ ਦੇ ਬਾਬਾ, ਪੈਸੇ ਗਿਣ। ਹੋ ਗਈ ਨਹੀਂ ਕਾਲੀ ਪੱਟ ਬੱਕਰੀ ਉਹ ਕਰ ਲਈ।
ਸਹੀ ਹੈ ਯਾਰ ਬੰਦਾ।
ਲਿਖਾਈ ਤੇਰੀ 14 ਕੀਤੀ ਹੈ।
ਚੱਲ ਲਿਖਾਈ ਕੋਈ ਨਹੀਂ, ਆਪੋ ਉਹਦੀ ਕਰਾ ਦੇ।
ਓ ਯਾਰ ਆਪੋ ਆਪਣੀ ਸਹੀ, ਕਿਉਂ ਬੋਰਡ ਭੱਜੀ ਜਾਂਦਾ ਯਾਰ?
ਖਾਲਸਾ ਹੀ ਹੈਗਾ ਜਿਹੜਾ ਕਰੀ ਜਾਂਦਾ।
ਆਪੋ ਆਪਣੀ ਕਰ ਲੋ ਯਾਰ, ਠੀਕ ਹੈ, ਤੇ ਦਿਓ ਨਾ ਅਗਲਾ।
ਆ ਸੌਦਾ ਸਿਰੇ ਚੜਾਓ ਯਾਰ। ਖਾਲਸਾ ਸਾਈਡ ਤੇ ਹੋ ਜੀ, ਗਿਣੋ ਪੈਸੇ ਬਈ।
ਸਾਡੇ ਆਪ ਸਾਡੇ ਪੜਾਕੇ ਭਾਈ।
35 ਤੇ 9.5। ਹਜ਼ਾਰ ਹੀ ਪਾਇਆ, ਦੋ ਵੱਟੀ ਲੈ ਗਿਆ।
ਕਿੰਨੇ ਦੀ ਕਰਤੀ ਮੋਟੇ?
14 ਲਿਖਾਈ ਆਪੋ ਆਪਣੀ।
ਵਾਹ ਬਈ ਵਾਹ, ਬੱਕਰੀ ਵੀ ਚੰਗੀ ਆ ਬਈ।
10,000, 11, 12, 1500 ਰੁਪਏ ਦੀ।
ਨਾ ਕੀ ਤੇਰਾ ਨਾਂ ਭੁੱਲ ਗਿਆ ਮੈਂ ਤਾਂ।
ਬੋਰਡ 1500 ਰੁਪਏ ਦੇ, 1500 ਰੁਪਏ ਦੇ, 1500 ਦੇ ਗੱਲਾਂ 1500।
1500 ਦੇ ਦੇ।
ਆਪਾਂ ਤਾਂ ਆਪਣਾ ਨਿਬੜ ਗਿਆ ਬਈ ਯਾਰ, ਤੂੰ ਜਦੋਂ ਤੈਨੂੰ ਮੈਂ ਕਹਿ ਤਾ ਮੈਂ ਤੈਨੂੰ ਲੈ ਕੇ ਦੇਊਂਗਾ।
ਕਿੰਨੇ ਹੋ ਗਏ?
12,000।
ਨਹੀਂ, ਇੰਨੀ ਵਾਰੀ ਕਦੋਂ
ਤੈਨੂੰ ਮਾਨ ਕਰਕੇ
ਲੈ ਹੁਣ ਸਾਰੇ ਗਿਣ ਲੈ।
ਸਾਰੇ ਇਕੱਠੇ ਕਰ ਲੈ ਭਰਾਵਾ।
14 ਹੋ ਗਏ।
ਤੇਰੇ ਸਾਹਮਣੇ ਗੇਮ ਤੋਂ ਮੈਂ ਕਿਹੜਾ।
ਸਾਹਮਣੇ ਆ ਵੀਡੀਓ 'ਚ।
1400 ਰੁਪਏ ਲਿਖਾਈ।
500 ਛੋੜ ਕਰ ਦੇ।
500 ਛੋੜ ਕਰਦੇ।
ਐਨ ਮੂੰਹ ਰੱਖ।
ਤੇਰਾ ਡੈਡੀ ਵੇਲਾ ਪੈਸੇ ਵੱਟੀ ਜਾਂਦਾ ਹੁਣ। ਦਾਦਾ ਲਓ ਵੀ ਬੱਕਰੀ ਵਿਖਾ ਦੇ ਬਾਈ, ਬੋਰਡ ਕਿਹੜੀ ਆ? ਲਓ ਵੀ ਬਾਈ ਬੋਰਡ ਨੇ ਬੱਕਰੀ ਵੇਚੀ ਆ। ਪਿੰਡ ਹੈਗਾ ਬਾਈ ਦਾ ਹਰੀਕੇ ਕਲਾ। ਆ ਕਾਲੀ ਬੱਕਰੀ ਆ, ਸੂਣ ਵਾਲੀ ਆ ਬਾਈ। ਕਿੰਨੇ ਚਿਰ ਦੀ ਗੱਭਣ ਆ?
4 ਮਹੀਨਿਆਂ ਦੇ ਬਈ।
ਲਓ ਵੀ 4 ਮਹੀਨੇ ਦੀ ਗੱਭਣ ਆ, ਫੁੱਲ ਗਾਰੰਟੀ ਨਾਲ ਦਿੱਤੀ ਆ ਬਾਬਿਆਂ ਨੂੰ। ਲਓ ਵੀ ਬਾਬਿਓ ਪਾਓ ਝੋਲੀ। ਠੀਕ ਆ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਮੰਡੀ ਦੇ ਪਹੁੰਚਣ ਦੇ ਲਈ ਤੇ ਸੌਦੇ ਕਰਨ ਦੇ ਲਈ।
ਠੀਕ ਹੈ ਜੀ। ਚੰਗਾ ਜੀ।
ਤੇ ਬਾਬਾ ਉਹ ਰੱਤੀ ਦੇ ਕਿੰਨੇ ਪੈਸੇ ਲਏਗਾ ਹੁਣ?
ਹੈ ਜੀ।
ਉਹ ਰੱਤੀ ਦੇ ਬੋਲ।
6000 ਕਿਹਾ।
ਬਾਬਾ ਕੋਈ ਮੁੱਲ।
ਆਹੋ, ਮੈਂ ਤੇ ਜਿਵੇਂ ਤੁਹਾਨੂੰ ਕਿਹਾ ਸੌਦਾ ਕਰਨਾ।
ਨਾਲ ਪੈਸੇ ਮੰਗਦਾ ਹੈਗਾ।
ਨਾਲ ਪੈਸੇ ਦੇ।
ਆਈ ਦੀ ਇਹਦੇ ਬੇ ਲੱਗ ਗਏ। ਇੱਕ ਇਹਦੇ ਕੋਲ ਬੱਕਰਾ, ਇੱਕ ਚਿੱਟੀ ਪੱਠ ਹੈ। ਬੋਲ ਕਿਵੇਂ ਕਰੇਗਾ ਇਹਨਾਂ ਨਾਲ?
ਕਿਹੜੀ ਪੱਟ? ਚਿੱਟੀ ਲਾਲਾ, ਕਾਲੀ ਖੋਲ, ਜਿਹੜੀ ਤੈਨੂੰ ਚੰਗੀ ਲੱਗਦੀ ਹੈ।
ਆਹ ਤੈਨੂੰ ਖਾ ਕੇ ਲਿਆ ਉਰੇ ਆ।
ਜਾ ਵਿਖਾਓ ਬਈ।
ਹੱਥ ਮਾਰ ਲਾ ਤੂੰ ਪਹਿਲਾਂ ਇਹ ਆਪਣੀ ਆ। ਉਹ ਪਰੇ ਖੜੀ ਹੈ, ਕਾਹ ਖੜੀ ਹੈ, ਕਾਹ ਖੜੀ ਹੈ, ਜਿਹੜੀ ਲੈਣੀ ਹੈ ਲੈ ਲੈ।
ਇੱਕ ਆ ਹੈ, ਇੱਕ ਆ ਹੈ, ਇੱਕ ਉਹ ਚਿੱਟੀ ਆ ਤੇ ਆ ਬੱਕਰਾ ਹੈ।
ਇੱਕ ਉਹ ਚਿੱਟੀ,
8000 ਰੁਪਏ ਲਾ।
ਇੱਕ ਆਹ ਹੈਗਾ, ਇੱਕ ਆਹ ਚਿੱਟੀ ਪੱਠ ਹੈਗੀ।
ਆਹ ਬੱਕਰੀ ਦੀ ਗੱਲ ਕਰ।
ਨਹੀਂ ਨਹੀਂ, ਉਹ ਦੋ ਸੌਦਾ
ਆ ਦੋ ਪੱਠਾ, ਇੱਕ ਆ ਪੱਠ।
ਇਹਨਾਂ ਦੀ ਜਿਹੜੀ ਮਰਜ਼ੀ ਫੜ ਲਈ ਸੌਦੇ 'ਚ।
ਹੈਗਾ 15।
ਆਹ ਖੋਲਣੀ, ਆਹ ਖੋਲ।
ਕਿਉਂ ਵੋਟ ਸੌਦਾ?
ਬਾਬਾ ਜੀ ਇੱਧਰ ਆ ਜਾਓ, ਸਾਹਮਣੇ ਆ ਜਾਓ।
ਬੋਰਡ ਬਾਈ ਤੇ ਜਿਵੇਂ ਕਰਨਾ ਤੂੰ ਕਰ ਕਰ ਲੈ। ਕਰੋ ਕਰੋ।
ਨਹੀਂ ਨਹੀਂ, ਉਹ ਤਾਂ ਕੱਪੜ ਬੱਕਰੇ ਹੁੰਦੇ ਸੀ। ਚੱਲ ਨਿਬੇੜ ਲਾ ਕਰੇ ਤੇ ਲੱਗੇ।
ਅੱਛਾ, ਤੂੰ ਆਪਦਾ ਕਰਿਆ ਇਧਰ।
ਇਹ ਮੰਗਦੇ ਸੀ ਬਾਈ।
ਤੁਸੀਂ ਕਰੋ ਕਰੋ, ਕੋਈ ਨਹੀਂ।
ਕਰ ਲੋ ਬੱਕਰਾ ਲੈ ਲਓ, ਤੂੰ ਲੈ ਲਓ।
ਕੋਈ ਨਹੀਂ ਤੈਨੂੰ ਪੱਟ।
ਬਾਈ ਨਾ ਦੱਸੀ, ਹਾਂ ਨਾ ਦੱਸੀ।
ਹਾਂ ਨਾ 10 ਤੋਂ ਨਰਮ ਹੋ ਗਿਆ।
ਉਹ ਵੀ ਲੈ ਜਾਂਗੇ।
13।
ਬਾਈ ਤੂੰ ਥੱਲੇ ਆ।
10 ਤੋਂ ਥੱਲੇ ਹੋ।
ਸਿੱਧਾ ਗੱਲ ਮੁੱਕਦੀ
10 ਤੋਂ ਲੈਣੀ ਵਿੱਚ।
10 ਤੋਂ ਥੱਲੇ ਆ, 10 ਦਾ ਨਹੀਂ
ਹੋਊਗਾ।
9000 ਦਾ ਦੇ ਬਾਬਾ ਯਾਰ।
ਨਾ ਜੀ।
ਤੈਨੂੰ ਬੱਕਰੀ ਲੈ ਕੇ ਤੋਰ ਕੇ ਦਿਆਂਗਾ, ਹੋਰ ਦੱਸ ਕਿਉਂ ਨਾ ਘੁੰਮਿਆ।
ਹਾਂ।
ਤੋਂ ਨਰਮ ਹੋ।
ਕਿਹੜਾ ਪਿੰਡ ਹੈ?
ਬਾਬੇ ਦਾ ਕੋਟਕਪੂਰਾ।
12.5 ਲਾ ਦੋ ਬਸ।
ਸਾਡੀ ਗੱਲ ਤੇ ਉਹਨੇ ਵੇਚਣਾ ਉਹਨੇ ਵੇਚਣਾ ਹੈਗਾ ਬਾਈ।
12 ਲਾ ਲੈ। ਉਹ 12 ਲਾ ਲਿਆ ਹੁਣ। ਲੈ 12 ਲਾ।
ਇੰਨੇ ਵਪਾਰੀ ਲਾ ਕੇ ਗਏ ਬਾਬਾ ਸਾਰਿਆਂ ਨੂੰ।
ਆ ਲੈ। ਨਹੀਂ ਯਾਰ।
ਠੀਕ ਆ।
ਜਾ ਯਾਰ, 9.5 ਦਾ ਹੋ ਗਿਆ, ਜਾ।
ਨਹੀਂ, 9.5
ਉਹ ਜਾ ਯਾਰ, ਜਾ। ਉਹ ਖਾ ਕੇ ਠੀਕ ਹੈ। ਉਹ ਠੀਕ ਹੈ, ਚੱਲ ਲਿਖਾਈ ਕਰਾ, ਚੱਲ ਲਿਖਾਈ ਕਰਾ, ਛੱਡ ਦੇ। ਉਹ ਛੱਡ ਦੇ, ਜਾ ਯਾਰ, ਲੈ ਜਾ।
ਨਹੀਂ ਦੇਣਾ ਯਾਰ ਇੰਨਾ।
ਦੇ ਬਾਬਾ ਯਾਰ, ਹੁਣ ਨਾ ਧੱਕਾ ਕਰ। ਉਹ ਪੈਸੇ ਵੱਟੀ ਦੇ ਹੁੰਦੇ ਆ, ਉੱਤੋਂ ਕਣੀਆਂ, ਮੀਂਹ ਕਣੀ ਦਾ ਟਾਈਮ ਆ।
11000 ਰੁਪਇਆ ਦਵਾ ਦੇ ਯਾਰ ਥੱਲੇ।
ਉਹ ਵੇਚਣਾ ਇਹਨੇ ਵੀ, ਲੈ ਵੇਚਣਾ ਹੈਗਾ ਕੋਈ 5-400 ਰੁਪਏ।
ਜਾਂ 9.5 ਦਾ ਹੋ ਗਿਆ ਯਾਰ ਬਾਬਾ। ਵੱਟ ਪੈਸੇ ਬਾਬਾ, ਐ ਨਹੀਂ ਕਰੀਦਾ ਹੁੰਦਾ।
ਮਿਲਣੇ ਚਾਹੀਦੇ।
ਉਹ ਠੀਕ ਹੈ ਨਾ ਯਾਰ, ਵੇਚਣਾ ਹੈਗਾ।
ਉਹ ਲਾਉਣ ਨੂੰ ਤਾਂ ਹਾਂ ਗਿਣਦੇ ਬਈ।
ਤੈਨੂੰ ਬੱਕਰੀ ਦਵਾ ਦਿੰਦੇ ਆ, ਵਧੀਆ ਬੱਕਰੀ ਆ ਦੁੱਧ ਵਾਲੀ। ਇਹ ਤੋਂ ਵੀ ਕਰਾਉਣਾ।
9 9.5 ਚੱਕ ਵੀ। ਲਓ ਵੀ ਆਹ ਬੱਕਰਾ 9.5 ਦਾ ਸੌਦਾ ਹੋ ਗਿਆ harikekalan bakramandi ਤੇ। ਅਗਲਾ ਸੌਦਾ ਤੁਹਾਨੂੰ ਦਿਖਾਉਣਾ। ਤੇਰੇ ਚੰਗੇ ਥਾਂ ਲੱਗੇ ਮਹਾਰਾਜ, ਸਾਰੇ ਬੰਦਿਆਂ ਨੇ ਤੈਨੂੰ, ਅਸੀਂ 5-700 ਨੂੰ ਕਰੜਾ ਕਰਕੇ ਪਾਤਾ ਬੱਕਰਾ।
ਨਵਾਂ ਬੰਦਾ ਆਇਆ ਪਹਿਲੀ ਵਾਰ।
ਹਾਂ, ਜਿਹੜੀ ਗੱਲ ਆ।
7 8 9 9.5।
ਲਓ ਵੀ ਸੱਜਣੋ, ਪਹਿਲਾਂ 9 ਦਾ ਹੁੰਦਾ ਸੀ, ਹੁਣ 9.5 ਦਾ ਕਰਕੇ ਤੇ ਲਿਖਾਈ ਰਾਜੀ ਨੂੰ ਪਾਤੀ ਆ। ਠੀਕ ਆ ਬਾਈ ਰਾਜੀ?
ਠੀਕ ਆ ਬਸ, ਕਰਤਾ ਭਰਾਵਾਂ ਨੇ।
ਬਸ ਠੀਕ ਆ। ਆ ਮੰਨ ਗਿਆ ਫਿਰ ਵੀ ਬੰਦਾ ਉਹ, ਪਰ ਜਿੰਨੇ ਦਾ ਠੀਕ ਆ।
ਚੱਲ ਚੰਗਾ ਭਰਾਵਾ।
10 ਰੁਪਏ ਛੋੜ ਕਰ ਦੇ ਨੂੰ ਬਾਲੀ।
ਹਾਂ ਕਰ ਦੇ ਬਾਬਾ, 10 ਰੁਪਏ ਛੋਟ ਕਰ ਦੇ। ਉਹ ਬੱਕਰਾ ਤੁਹਾਨੂੰ ਦੁਬਾਰਾ ਦਿਖਾ ਦਿੰਨੇ ਆ ਬਾਈ। ਲਓ ਵੀ ਮਿੱਤਰੋ, ਆਹ ਬੱਕਰਾ ਹੈ।
ਨਹੀਂ ਭੈਣ ਕਿਵੇਂ?
ਹਾਂਜੀ, ਇਹ ਵੀ ਦੱਸਦਾ ਤੈਨੂੰ, ਐਨ ਮੂੰਹ ਕਰ। ਲਓ ਵੀ ਆਹ ਬੱਕਰਾ ਬਾਈ ਰਾਜੀ ਨੂੰ ਦਵਾਤਾ ਪੂਰੇ 9700 ਦਾ। ਅਗਲਾ ਸੌਦਾ ਹੁਣ ਤੁਹਾਨੂੰ ਦਿਖਾਉਣੇ।
ਭਾਲਦਾ।
ਹਾਂ, ਆਹ ਬੱਕਰਾ ਬਾਈ ਗਿਆਨੀ ਕੋਲੇ ਸੀਗਾ। ਚੰਗੀ ਤਰ੍ਹਾਂ ਵੇਖ ਲਾ, ਚੈੱਕ ਕਰ ਲਾ ਬਈ, ਪੈਸੇ ਗਿਣ ਲਾ ਆਪਦੇ। ਸਾਡੇ ਹੱਥਾਂ 'ਚ ਡਿਗਰੀਆਂ ਰਹਿ ਗਈਆਂ ਤੇ ਪੈਸੇ ਵਾਲੇ ਲੈ ਗਏ ਨੌਕਰੀ।
ਲੈ ਜਾ ਬਾਈ।
ਉਹ ਬਾਈ ਫੋਨ ਕਰਦਾ ਹੀ ਰਹਿ ਗਿਆ। ਨਹੀਂ ਚੱਲਦਾ।
ਆਖਿਆ ਤੇਰੇ 5 ਦਾ।
ਉਹ ਲੈਣ ਦੇਣ ਵਾਲੀ ਗੱਲ।
ਮੂੰਹ ਇਹਦਾ ਕਿਹੜਾ ਬੀਟਲਾਂ ਚ ਪੈਂਦੀ।
ਦੰਦੀ ਪੱਟੀਆਂ ਦੀ।
ਖੀਰੀ ਆ, ਖੀਰੀ ਆ।
ਆਹ ਦੋਂਦੀ।
ਆਹ ਦੋਂਦੀ ਮੈਂ ਵੇਖ ਲਈ।
ਹੁੰਦਾ ਕਰ ਲੈ ਸੌਦਾ ਵੀ ਉਹ।
ਇਹ ਚੱਲਦੀ ਨਹੀਂ ਬਾਪੂ, ਇਹ ਵੱਡੀ ਐ, ਇਹਦੇ ਰੇਂਜ ਚੋਂ ਬਾਹਰ ਐ ਇਹ।
ਵੱਢਣ ਵਾਸਤੇ ਨਹੀਂ ਹੈਗੀ, ਵਟਾਣਾ।
ਮੈਂ ਕਿਹੜਾ ਵੱਢਣ ਵਾਲਾ?
ਵੱਢਣ ਵਾਲਾ ਨਹੀਂ ਇਹ, ਰੱਖਣ।
ਉਹ ਬੱਕਰੇ ਤੈਨੂੰ ਐ ਨਾ ਸਮਝ ਵੱਢਣ ਵਾਸਤੇ ਲੈ ਕੇ
ਫੜਾ ਸਾਈ।
ਜਾਂ ਕੱਢ।
ਮੇਰੇ ਤਾਂ ਘਰੇ ਬੱਕਰੇ ਵਾਂਗੂ ਵਿਕਦੇ ਆ। ਇਹ ਤੇ ਕਹਦੇ ਵੱਢਣ ਵਾਲਾ ਲਈ ਜਾਂਦਾ।
ਨਹੀਂ ਨਹੀਂ, ਇਹ ਤਾਂ ਬੱਕਰੀਆਂ ਵਾਲਾ ਹੈ, ਆਪ ਮਾਲ ਬਹੁਤ ਹੈ ਇਹਦੇ ਕੋਲੇ।
ਠੀਕ ਹੈ।
ਐ ਨਾ ਸਮਝ।
ਨਹੀਂ ਨਾ ਪਤਾ ਹੈਗਾ ਮੈਂ ਬਣਾ।
ਲੈ ਬਾਬਾ ਜੀ, ਕਿਹੜੇ ਥਾਂ ਆਏ ਆ ਤੁਸੀਂ?
ਕੋਟਕਪੁਰੇ ਤੋਂ ਜੀ।
ਕਿਹੜੇ ਪਾਸੇ ਘਰ ਆਪਣਾ ਕੋਟ?
ਮਾਨਪੁਰਾ ਮੱਲਾ।
ਮਾਨਪੁਰਾ, ਠੀਕ ਆ ਜੀ। ਬੱਕਰੀਆਂ ਦਾ ਹੀ ਕੰਮ ਆਪਣਾ?
ਹਾਂ।
ਠੀਕ ਹੈ।
ਬਟੂਆ ਐਨਕਾਂ ਦਾ ਜ਼ਿਆਦਾ ਕੰਮ।
ਹਾਂਜੀ, ਬਟੂਏ ਐਨਕਾਂ ਦਾ, ਠੀਕ ਆ।
ਬਟੂਏ ਐਨਕਾਂ ਦਾ ਕੰਮ। ਫੇਰੀ ਦਾ, ਫੇਰੀ।
ਵਾਹ ਜੀ ਵਾਹ, ਠੀਕ ਆ। ਤੇ ਆਹ ਨਾਗਾ ਜੀ ਕਿੰਨੇ ਲੈ ਕੇ ਆਏ ਆ ਫਿਰ ਇੱਥੇ?
ਚਾਰ ਲੈ ਕੇ ਆਏ ਸੀ ਜੀ।
ਵਾਹ ਜੀ ਵਾਹ, ਇੱਕ ਵੇਚਤਾ?
ਇੱਕ ਵੇਚਤਾ, ਬੱਕਰਾ ਵੇਚਤਾ।
ਤੇ ਆ ਵੇਚਤੀ ਤੁਹਾਡੀ ਪੱਠ ਵੀ ਫਿਰ। ਦੱਸੋ ਫਿਰ ਇਹਦੇ ਕਿੰਨੇ ਪੈਸੇ ਦੇ ਦਈਏ?
5500 ਮੰਗਿਆ ਜੀ।
ਵੇਖ ਰਾਜੀ, ਮਾਰ ਹੱਥ ਬਈ।
ਦੇਖ ਲਿਆ, ਵਜਨ ਚ ਵੀ ਹੈ ਨਹੀਂ।
10 ਰੁਪਏ ਕਲਪ ਦੀ ਲੱਗੂਗੀ ਮਾਂ ਦਾ ਪੁੱਤ 7000।
ਬਹੁਤ ਲਾ ਦੇ।
ਮੜੇ ਹੱਥ ਕਰ। ਓਏ ਹੱਥ ਕਰ।
ਕਰਦੇ ਬਰੇ ਕੁਛ ਨਹੀਂ ਹੁੰਦਾ ਇੱਥੇ ਹੋਊ।
ਚਾਰ ਤੋਂ ਘੱਟ ਨਹੀਂ ਦੇਣੀ।
ਉਹ ਚਾਰ
ਬਸ ਛੱਡ ਕੇ ਨਹੀਂ, ਮੈਂ ਵੀ ਨਹੀਂ ਕਹਿਣਾ।
ਲਿਖਾਈ ਤੂੰ ਕਰਾ।
ਉਹ ਰੱਖ ਬਾਬਾ।
ਨਾ ਫਿਰ ਮੈਂ ਲਿਖਾਈ ਨਹੀਂ ਕਰਾਣੀ।
ਉਹ ਲਿਖਾਈ ਕਰਾਉਣੀ। ਉਹ 200 ਪੈਣਾ ਬਾਬਾ ਯਾਰ, 200 ਪੈਣਾ ਉਹਨੇ, ਗਰੀਬ ਬੰਦਾ। ਗਿਣ ਪੈਸੇ ਬਾਈ।
ਯਾਰ ਕੀ ਕਰਦਾ ਬੰਦਾ।
ਉਹ ਯਾਰ ਫਿਰ ਹੁਣ ਮੈਂ ਤਾਂ 3200 ਆਖਿਆ ਸੀ ਤੇ ਬਾਈ ਨੇ 300 ਪਾਤਾ ਹੁਣ।
ਖੋਲ ਬਈ, ਖੋਲਣ ਦੇ, ਖੋਲਣ ਦੇ, ਕੱਲਾ ਬਦਲੋ ਆਪਦਾ।
ਬੋਲ ਬਾਬਾ ਯਾਰ, ਬਸ ਠੀਕ ਆ।
ਨਹੀਂ ਮੰਨਦਾ ਪਿਆ ਫਿਰ ਯਾਰ।
ਓ ਯਾਰ
ਕਰਦੇ ਆ।
ਇਹਦਾ ਬੋਲ।
ਲਓ ਵੀ ਇਹਦਾ 6000 ਮੰਗਿਆ।
ਪੱਕਾ ਦੇ ਲਾਈ ਬਸ ਹਾਂ ਕਿੰਨਾ।
ਬਾਜਵਾ ਜੀ ਚੱਕ
ਪੱਕੇ ਰੁਪਈਏ ਲੱਗੇ ਬਾਬਾ।
ਦੇ ਪੈਸੇ।
ਨਹੀਂ
ਹੈਂ, ਦੋ ਦੰਦ ਹੋਈ ਪਈ ਆ।
ਦੋ ਦੰਦ ਆਇਆ ਜੇ ਖੀਰੀ ਹੁੰਦੀ ਮੈਂ ਪਹਿਲਾਂ ਪੰਜ ਹੁੰਦੀ।
ਉਹ ਪੈਸੇ ਫੜਾ ਦੇ, ਸਾਈ ਫੜਾ ਖਾ ਉਰੇ ਯਾਰ, ਕਿੱਧਰ ਲੈ ਗਿਆ ਸਾਈ ਤੂੰ?
ਸਾਈ ਯਾਰ ਵੀ ਮੈਂ ਤਾਂ ਸਹੀ ਆਖਿਆ ਸੀ ਤੈਨੂੰ।
ਉਹ 3200 ਦੀ ਇਹਨਾਂ ਬਾਈ ਨੇ ਲਿਖਾਈ ਪਾਤੀ। ਬਾਬਾ ਯਾਰ ਫੜ ਪੈਸੇ ਬਹੁਤ ਆ,
ਨਹੀਂ ਯਾਰ ਫਿਰ ਹੱਥ ਜੋੜਦੇ ਯਾਰ।
ਉਹ ਫੜ ਲਾ ਯਾਰ,
ਆਪਦੇ ਦਿਮਾਗ ਨਾਲ ਵੇਚ ਬਾਬਾ।
ਨਹੀਂ ਯਾਰ, ਮੈਂ ਜਿਹੜਾ ਕਰਨਾ ਇਹ ਕਰਤਾ, ਇੰਨੇ ਤੋਂ ਘੱਟ ਕੀ ਦੇਣੀ। ਲਿਖਾਈ ਵੀ ਵਿੱਚ ਕਰਦੇ ਪਏ ਤੁਸੀਂ।
ਕਿੰਨੇ ਤੋਂ ਲਿਖਾਈ? ਚੱਲ ਆਪੋ ਆਪਣੀ ਹੋ ਗਈ ਯਾਰ।
ਨਹੀਂ, ਆਪਣੀ ਲਿਖਾਈ ਵੀ ਤੁਸੀਂ ਕਰਾਓਗੇ।
ਨਹੀਂ, ਰਹਿਣ ਦੇ ਫਿਰ।
3200 ਚ
ਆਪੋ ਆਪਦੀ ਹੋ ਗਈ ਲਿਖਾਈ।
ਲਿਖਾਈ ਤਾਂ ਆਪੋ ਆਪਣੇ 100 100 ਰੁਪਏ ਪੈਂਦਾ ਹੀ ਆ।
ਨਹੀਂ, ਇਹਦਾ ਇਹ ਨਹੀਂ ਵੇਚਣੀ ਯਾਰ।
ਕਿੰਨੇ ਦਵੋਗੇ ਕਿ ਕਰ ਯਾਰ ਜੱਗੇ ਕਿਵੇਂ
ਦੇ ਪੈਸੇ।
ਨਾ ਇਧਰ ਰੁਪਏ
ਕਰਨਾ?
ਉਹ ਬਾਬਾ ਤੈਨੂੰ 3200 ਰੁਪਿਆ ਤਰਦਾ ਮਿਲ ਜਾਂਦਾ, ਲਿਖਾਈ ਆਪੇ ਉਹ ਕਰਾਊਗਾ, ਲਿਖਾਈ ਉਹ ਕਰਾਊਗਾ ਆਪੇ।
ਓ ਬਾਬਾ ਯਾਰ ਕਰਤੀ। 200 ਰੁਪਿਆ ਲਿਖਾਈ ਦਾ ਇਹਨੂੰ ਪਾਤਾ। ਬਸ ਹੋ ਸਾਹਮਣੇ ਬਈ, ਦੇ ਪੈਸੇ ਯਾਰ।
ਜਾ ਯਾਰ ਨਾ ਯਾਰ, ਆ ਲੈ ਬਾਬਾ ਗਿਣ ਪਏ
ਉਹਨੂੰ 200 ਲਿਖਾਈ ਦਾ ਪੈ ਜਾਣਾ।
ਉਦੋਂ ਹੀ ਫਿਰ ਤੂੰ ਕਹਿ ਦਿੰਦਾ ਮੈਨੂੰ ਲੈ ਲੈ, ਉਦੋਂ
ਦੋ, ਆ ਲੈ ਫੜ
ਓ ਬਾਬਾ ਯਾਰ ਵਿੱਚ ਨਹੀਂ
ਤਾਂ ਬੋਤਲ ਹੀ ਜਾਂਦੇ ਆ।
ਬਾਬਾ ਸੌਦੇ
ਇੰਨਾ ਖੜ ਜਾ।
ਤਿੰਨ, 200 ਹੋਰ ਦੇ ਦੇ।
ਟੁੱਟੇ ਹੈਗੇ ਦੇ।
ਇਹ ਹੁਣ ਦੇਣ ਲੱਗਾ ਕਹਿ ਤੂੰ ਘਰੇ ਰੱਖ ਲੈਂਦਾ।
ਹੈਗੇ ਟੁੱਟੇ ਮੇਰੇ ਕੋਲ ਹੈਗੇ ਆ। ਲਓ ਜੀ,
ਲੈ ਬਾਈ ਬਾਬਾ ਗਿਣ ਪਏ, 1 2
ਲਿਆਓ ਜੀ।
ਲਓ ਵੀ ਸੱਜਣੋ, ਬਹੁਤ ਵਧੀਆ ਸੌਦੇ ਹੋ ਰਹੇ ਆ harikekalan bakramandi ਦੇ।
3, ਠੀਕ ਹੈ ਜੀ।
ਬਾਬਾ ਜੀ ਕੀ ਨਾਂ ਆਪਣਾ ਜੀ?
ਭੁਪਿੰਦਰ ਸਿੰਘ ਜੀ, ਕੋਟਕਪੂਰਾ।
ਭੁਪਿੰਦਰ ਸਿੰਘ। ਤੇ ਬਾਈ ਰਾਜੀ ਨੇ ਲੈ ਲਈ ਆ ਪੱਠ। ਤੇ ਕਿੱਧਰ ਗਈ ਕਾਲੀ ਜੀ ਪੱਠ? ਉਹ
ਉਧਰ ਲੈ ਗਿਆ, ਕਿੱਧਰ ਲੈ ਗਿਆ ਪੱਟਾ?
ਇਹਦਾ ਵੀ ਦੱਸ ਬਾਬਾ ਯਾਰ, ਹੁਣ ਤਾਂ ਆਇਆ ਪਿਆ ਭਾਅ ਤੇ ਕੰਮ।
ਇਹ ਇਹਦੇ ਨਾਲ ਪੈਦਾ ਚੱਲ।
ਲਓ ਵੀ ਆਹ ਪੱਠ ਦਾ ਸੌਦਾ ਹੋਇਆ, ਇਹ ਰਾਜੀ ਨੂੰ ਦਵਾਤੀ ਆ ਤੇ 3200 ਦੀ ਲਈ ਆ ਇਹ ਤੇ 200 ਰੁਪਿਆ ਲਿਖਾਈ ਦਾ ਪਿਆ ਰਾਜੀ ਨੂੰ।
ਲਾ ਯਾਰ ਮੁੱਲ
ਦੇ ਦੇ ਪੈਸੇ ਦੇਖ ਆ ਯਾਰ,
ਇਹ ਤੋਂ ਘੱਟ ਨਹੀਂ ਦੇਣੀ ਨਾ।
ਇਹਨੂੰ ਪਾਸੇ ਬਣਾ ਲਾ ਇੱਧਰ।
ਲੈ 4000 ਦੀ ਹੋ ਗਈ ਲਿਖਾਈ, ਕਹਿੰਦੀ ਕਰਾਉ।
ਨਾ ਨਾ।
ਲੈ ਲੈ ਬਾਬਾ। ਅਰੇ ਨਹੀਂ ਹੁੰਦਾ।
ਤੈਨੂੰ ਕਰਕੇ ਦਿੱਤੀ ਆ ਲਿਆ।
ਜਾ ਹੋ ਗਈ ਯਾਰ, ਗਿਣ ਪੈਸੇ ਯਾਰ,
ਫੜਾ ਮੈਂ ਬੱਕਰੀ ਚੰਗੀ ਪੂਛ ਵਾਲਾ ਯਾਰ।
ਯਾਰ ਰੱਖ ਉਧਰ ਹੁਣ ਜਿਵੇਂ ਕਰ।
ਦੇ ਪੈਸੇ ਯਾਰ, ਹੁਣ ਗਿਣਨੀ ਨੇ ਕਰਤੀ।
200 ਦੇ ਉੱਤੇ ਬੱਕਰੀਆਂ ਦਾ ਦੋ ਬਣਾ ਲੈਣਾ,
4
ਉਹ ਤਾਂ ਬਣ ਗਈ।
5
ਹਾਂ, ਰੁਪਿਆ 1000 ਲੈਂਦੇ ਜਾਂ ਲੱਡੂ ਮੰਗਾ ਲਾ 200 ਦੇ।
7 ਖੁੱਲੇ ਦੇ 500 ਦੀ
ਲਓ ਇੱਕ ਸੌਦਾ ਹੋਰ ਹੋ ਗਿਆ ਬਾਈ ਸੁਖਵਿੰਦਰ ਨੂੰ ਵੇਚਤੀ ਬੱਕਰੀ।
ਅਰੇ ਆ ਦੋ ਮੋੜੀ ਦੇ
ਆ 7000 ਦੇ ਤਾ ਬਾਈ।
ਦੇ ਦੂਗਾ ਆਪੇ ਨੂੰ।
ਲੈ ਲੈ ਆਉ ਲੈ ਸੋ ਕਰ ਲੈ।
ਉਹ ਨੌ ਦਿੰਦਾ ਤਾਂ ਨਕਾਤੀਆਂ ਦੇ ਵਿੱਚ।
ਐ ਨੂੰ ਹੋ ਜਾ, ਐ ਨੂੰ ਹੁਣ ਤੂੰ ਨਾ ਵਿੱਚ ਆੜਾ।
ਨਹੀਂ ਵੇਚੀ ਨਾ
ਹੁਣ ਸੌਦਾ ਅਗਲਿਆਂ ਦਾ ਸਿਰੇ ਚੜਾਤਾ।
ਯਾਰ, ਤੁਸੀਂ ਕਰਤੇ, ਅਸੀਂ ਨਹੀਂ ਬੋਲਦੇ।
ਮੰਨਦੇ ਆ ਫਿਰ ਵੀ ਸਾਡਾ ਇੱਜ਼ਤ ਰੱਖੀ ਤੁਸੀਂ ਯਾਰ।
ਆ 100 ਦੋ ਕੁਝ ਨਹੀਂ ਹੁੰਦਾ।
ਚੱਲ ਕੋਈ ਨਹੀਂ ਯਾਰ, ਉਹ ਯਾਰ ਇੱਥੇ ਆਏ ਆ ਹੁਣ ਕੁਛ ਨਾ ਕੁਛ ਤਾਂ ਕਰੀਏ ਫਿਰ।
ਵਿਹਲੇ ਬੈਠੇ ਖਾਈ ਜਾਂਦੇ ਨਾ। ਰੌਣਕ ਲਾਈ ਚੰਗੀ।
ਵਾਧਾ ਘਾਟਾ ਦਾ 150 ਦਾ ਫਿਰ ਉਧਰ ਉਧਰ ਹੀ ਹੁੰਦਾ ਹੀ ਰਹਿੰਦਾ। ਲਿਖਾਈ ਆਪੋ ਲਿਖਾਈ ਇਹਨੇ ਕਰਾਉਣੀ ਆ।
ਅਰੇ ਖੂਨ ਦੇ ਪੰਜ ਪੰਜ ਸਾਰੀਆਂ ਆਪਣੀ ਬੱਕਰੀਆਂ ਛੇ ਛੇ ਤਲੇ ਖੂਨ ਦੇ।
ਮੈਂ ਹੁਣੀ ਗਿਆ, ਇੱਥੇ ਗਿਆ ਹੁਣ।
ਗਿਣ ਲਾ ਵੀ ਆਪਦੇ ਪੈਸੇ ਖਰੇ ਕਰ ਲਾ। ਹੋ ਗਏ ਪੈਸੇ ਬਾਈ? ਉਹ ਨਫਾ ਵੇਲਾ,
ਉਹ ਚਿੱਟਾ ਵੀ ਲੈ ਜਾ ਬੱਕਰਾ।
ਨਹੀਂ, ਏਡਾ ਨਹੀਂ ਆਪੇ ਚੱਲ।
ਉਹ ਨਫਾ ਵੇਲਾ ਵੰਡ ਵੀ ਲਿਆ ਅਗਲਿਆਂ ਨੇ, ਅੱਧੋ ਅੱਧ ਕਰ ਲਿਆ।
500 ਬਣਿਆ ਸਾਡੀ ਲਿਖੀ ਲਈ ਸੀ, ਉਹ 200 ਪੈ ਗਿਆ।